ਮੈਂ ਤੇ ਬਸ ਇਹ ਚਾਹੁੰਦੀ ਹਾਂ ਕਿ ਅੱਜ ਇੰਗਲਿਸ਼ ਵਾਲੀ ਮੈਡਮ ਨਾ ਆਵੇ।
ਬਿਲਕੁਲ ਸਹੀ ਕਹੀ ਯਾਰ, ਬੜਾ ਦਿਮਾਗ ਖਰਾਬ ਕਰਦੀ ਕੀ ਉਹ।
ਆਹੋ, ਸਹੀ ਕਿਹਾ। ਨਾਲੇ ਹੁਣ ਰਿਸੈਸ ਹੋ ਜਾਏਗੀ, ਦੋ ਪੀਰੀਅਡ ਫ੍ਰੀ, ਆਰਾਮ ਨਾਲ ਵੀਡੀਓਜ਼ ਬਣਾਵਾਂਗੇ ਤੇ ਉਸ ਤੋਂ ਬਾਅਦ ਆਪਾਂ ਕੰਟੀਨ 'ਚ ਵੀ ਜਾ ਪਾਵਾਂਗੇ।
ਹਾਂ, ਆਲੂ ਰੋਲ ਖਾਵਾਂਗੇ।
ਹਾਂ, ਠੀਕ ਹੈ।
ਅੱਜ ਉੱਠਣ ਦਾ ਇਰਾਦਾ ਨਹੀਂ ਆ, ਇੱਥੇ ਬਹਿਣਾ ਆ।
ਯਾਰ, ਦੋ ਮਿੰਟ ਬਹਿ ਜਾ, ਫਿਰ ਕੀ ਹੋਇਆ? ਵੈਸੇ ਵੀ ਮੈਂ ਨਾ ਕਿਸੇ ਦੀ ਵੇਟ ਕਰਦੀ ਪਈ ਆ।
ਅੱਛਾ।
ਵੇਟ? ਕਿਹਦੀ ਵੇਟ ਕਰਨੀ ਹੈ?
ਦੱਸ ਦਾਂਗੀ, ਇੰਨੀ ਕਾਹਲੀ ਕਿਹੜੀ ਹੈ?
ਹੂੰ।
ਤੇ ਹੋਰ ਹੋਰ ਦੱਸ। ਹੋਰ
ਬਸ ਕੁਛ ਨਹੀਂ।
ਸਾਡਾ ਕਿਸੇ ਨੇ ਕਿਹੜਾ ਵੇਟ ਕਰਨਾ, ਅਸੀਂ ਤੇ ਇੱਥੇ ਆਏ ਕਿਤਾਬੀ ਕੀੜਾ ਬਣਨ ਵਾਸਤੇ ਆਏ ਹੋਏ ਹਾਂ। ਤੇਰਾ ਵਧੀਆ।
ਸਬਰ ਰੱਖੋ, ਤੁਹਾਨੂੰ ਵੀ ਕੋਈ ਮਿਲ ਜੇਗਾ। ਜੈਲਸੀ ਕਾਹਤੋਂ ਕਰਦੀਆਂ?
ਸਾਡੇ ਟਾਈਪ ਦਾ ਇੱਥੇ ਕੋਈ ਨਹੀਂ ਗਾ ਜਿਹੜਾ ਸਾਨੂੰ ਇੱਥੇ ਮਿਲ ਜਾਏਗਾ।
ਓ ਰੀਅਲੀ?
ਹਾਂਜੀ।
ਬੰਦੇ ਨੂੰ ਖੁਦ ਵੀ ਉਦਮ ਕਰਨਾ ਪੈਂਦਾ ਹੈ, ਠੀਕ ਹੈ ਨਾ? ਇੱਧਰ ਉੱਧਰ ਵੇਖੇਂਗੀ ਫੇਰ ਹੀ ਕੁਝ ਹੋਏਗਾ, ਮੈਨੂੰ ਗੱਲਾਂ ਕਰਨ ਨਾਲ ਨਹੀਂ ਕੁਝ ਹੋਣਾ।
ਇੱਥੇ ਕੀ ਉਦਮ ਕਰਨਾ, ਸਾਡਾ ਤੇ ਪ੍ਰਿੰਸੀਪਲ ਹੀ ਬੜਾ ਭੈੜਾ ਹੈਗਾ ਵਾ, ਵੱਢਣ ਨੂੰ ਪੈਂਦਾ ਹੈ।
ਉਹੀ ਤੇ ਗੱਲ ਆ।
ਸਹੀ ਗੱਲ ਮੈਡਮ ਹੀ।
ਇੱਥੇ ਕੁਝ ਸ਼ੁਰੂ ਕੀਤਾ ਉਹਨੇ, ਪਹਿਲੇ ਆ ਕੇ ਇੱਥੇ ਖਤਮ ਕਰਨ ਨੂੰ ਕਰਨਾ।
ਯਾਰ ਸਿਮਰਤ, ਕਿੰਨੀ ਵਾਰ ਦੇਖੇਂਗੀ ਉਹਦੇ ਵੱਲ? ਉਹ ਤੇਰੇ ਵੱਲ ਦੇਖਦਾ ਵੀ ਨਹੀਂ। ਆਏ ਆਪਣੇ ਲੱਗੇ ਹੋਏ ਆ। ਚੱਲ ਘਰ ਚੱਲੀਏ।
ਉਹ ਨਹੀਂ ਯਾਰ, ਖੜ ਜਾ ਥੋੜਾ ਟਾਈਮ, ਚੱਲ ਜਾਂਦੇ ਆ, ਇੱਡੀ ਕਾਹਦੀ ਕਾਹਲੀ ਆ।
ਉਹ ਕਿਹੜਾ ਤੇਰੇ ਵੱਲ ਦੇਖਦਾ?
ਉਹ ਭਾਵੇਂ ਨਾ ਵੇਖੇ ਮੇਰੇ ਵੱਲ, ਮੈਂ ਤੇ ਵੇਖਣ ਦੀ ਨਾ, ਐਵੇਂ ਨੀ ਇੰਨਾ ਸੋਚੀਦਾ ਹੁੰਦਾ।
ਅੱਗੇ ਵੀ ਹਿੰਦੀ ਵਾਲੇ ਮੈਮ ਆਏ ਸੀ, ਉਹ ਤੇਰੇ ਵੱਲ ਦੇਖਦੇ ਪਏ ਸੀ, ਚੈਪਟਰ ਸਮਝਾ ਰਹੇ ਸੀ, ਤੇਰਾ ਧਿਆਨ ਉੱਧਰ ਸੀ।
ਉਹ ਮੈਡਮ ਵੱਲ ਤੇਰਾ ਧਿਆਨ ਤੇ ਹੈਗਾ ਸੀ ਨਾ, ਮੇਰਾ ਚਾਹੇ ਨਾ ਸਹੀ। ਨਾਲੇ ਉਹ ਕਿਹੜਾ ਪੂਰੀ ਕਲਾਸ 'ਚ ਮੇਰੇ ਵੱਲ ਹੀ ਵੇਖਣ ਦੇ ਹੁੰਦੇ, ਇੰਨਾ ਨਾ ਸੋਚਿਆ ਕਰ।
ਬੱਸ ਕਰ, ਬੱਸ ਕਰ, ਦੇਖੀ ਜਾਨਾ ਵੀਰੇ, ਹੋਰ ਕਿਤੇ ਨਜ਼ਰੀ ਨਾ ਲਾ ਦੀ ਉਹਨੂੰ।
ਉਹ ਨਜ਼ਰ ਕੀ ਲਾਉਣੀ ਯਾਰ, ਇਦਾਂ ਹੀ ਤੈਨੂੰ ਪਤਾ ਵਾ ਪਸੰਦ ਆ ਆਪਣੀ।
ਤੇ ਕਰ ਲਾ ਕੋਈ ਗੱਲ, ਤੇ ਕਰ ਲਾ ਗੱਲ ਅੱਗੇ ਹੋ ਕੇ, ਪਸੰਦ ਆ ਤੇ ਫਿਰ ਆਪਣੀ।
ਨਹੀਂ ਨਹੀਂ, ਗੱਲ ਨਹੀਂ ਹਜੇ ਕਰਨੀ, ਆਪਾਂ ਥੋੜਾ ਟਾਈਮ ਰੁਕ ਕੇ ਫਿਰ ਗੱਲ ਕਰਾਂਗੇ।
ਹਜੇ ਵੀ ਰੁਕਣਾ ਆ?
ਹਾਂ।
ਉਹ ਤੇਰਾ ਦੇਖੀ ਜਾਂਦੀ, ਤੂੰ ਉਹਦੇ ਵੱਲ ਦੇਖੀ ਜਾਂਦਾ।
ਚੱਲ ਕੋਈ ਨਹੀਂ, ਗੱਲ ਜਦੋਂ ਟਾਈਮ ਆਊਗਾ ਨਾ ਸਹੀ, ਉਦੋਂ ਗੱਲ ਕਰਾਂਗੇ।
ਗੱਲ ਕਦੋਂ ਕਰਨੀ ਆ? ਠੀਕ ਆ ਵੀਰੇ।
ਚੱਲ ਕੋਈ ਨਹੀਂ ਯਾਰ।
ਗਗਨ ਵੀਰ, ਜੇ ਤੇਰੇ ਕੋਲ ਨਹੀਂ ਪ੍ਰਪੋਜ਼ ਹੁੰਦਾ ਤੇ ਅਸੀਂ ਕਰ ਦਈਏ।
ਉਹ ਨਹੀਂ ਨਹੀਂ ਯਾਰ, ਭਰਜਾਈ ਆ ਤੁਹਾਡੀ, ਕਿਹੋ ਜਿਹੀਆਂ ਗੱਲਾਂ ਕਰਦਾ ਵਾਂ?
ਉਹ ਵੇਖੀ ਗਗਨ ਵੀਰ, ਵੇਂਦਾ ਹੀ ਨਾ ਰਹਿ ਜੀ ਕਿਤੇ, ਇਹ ਨਾ ਹੋਵੇ ਤੂੰ ਵੇਂਦਾ ਹੀ ਰਹਿ ਜੀ ਤੇ ਪ੍ਰਪੋਜ਼ ਕੋਈ ਹੋਰ ਮਾਰ ਕੇ ਚੱਲ ਜਾਏ।
ਆਹ ਨਾ ਨਾ, ਪਸੰਦ ਆ ਮਿੱਤਰਾਂ ਦੀ, ਐਵੇਂ ਕੋਈ ਪ੍ਰਪੋਜ਼ ਮਾਰ ਦੂਗਾ?
ਪਸੰਦ ਆ ਤੇ ਫਿਰ ਅੱਗੇ ਹੋ ਕੇ ਗੱਲ ਕਰ।
ਨਹੀਂ, ਉਹ ਸਹੀ ਟਾਈਮ ਆਊਗਾ ਫਿਰ ਗੱਲ ਕਰਾਂਗੇ, ਹਜੇ ਸਹੀ ਟਾਈਮ ਨਹੀਂ ਹੈਗਾ।
ਗਗਨ ਗਗਨ ਵੀਰ, ਉੱਠ ਚੱਲ, ਕੰਟੀਨ ਚੱਲਦੇ ਆ।
ਚਲੋ ਫਿਰ ਚੱਲੀਏ।
ਟਾਈਮ ਤੇ ਗੱਲਾਂ ਕਰੀ ਜਾਣੀਆਂ, ਚੱਲ।
ਉਹ ਚੱਲ ਗਾ, ਐਂ ਤੇ ਐਵੇਂ ਬੇਫਾਲਤੂ ਦੀਆਂ ਗੱਲਾਂ ਕਰ।
ਚੱਲ ਯਾਰ, ਫੜੋ ਕਾਪੂ ਯਾਰ, ਚੱਲੀਏ ਫਿਰ।
ਚਲੋ ਆ ਜਾਓ ਚੱਲੀਏ।
ਓਹੋ ਸਿਮਰਤ, ਮੈਂ ਵੀ ਆ, ਇਹਦਾ ਵੀ ਸਰਿਆ ਹੀ ਪਿਆ। ਚਲੀਏ ਕੈਂਟੀਨ ਚ?
ਚਲੋ ਯਾਰ, ਚਲੀਏ ਆਪਾਂ ਵੀ ਹੁਣ।
ਅਸੀਂ ਤੇ ਕੰਮ ਜਾਣਾ ਨਾ।
ਅਸੀਂ ਯਾਰ ਕੰਮ ਜਾਣਾ ਹੈਗਾ, ਤੁਸੀਂ ਦੋਵੇਂ ਚਲੇ ਜਾਓ, ਪਾਰਕ 'ਚ ਬਹਿ ਜਾਓ।
ਯਾਰ, ਮੈਂ ਕੰਟੀਨ 'ਚ ਇਕੱਲੀ ਬਹੂੰਗੀ ਫਿਰ?
ਕੱਲੀ ਕਿੱਥੇ, ਆਪਣੇ ਸਪੈਸ਼ਲ ਵਾਲ ਨੂੰ ਬਿਠਾ ਲਈ ਆਪਣੇ ਨਾਲ।
ਕੱਲੇ ਹੂੰ ਹੋਰ ਕੀ, ਕੱਲੇ ਬੈਠਣ ਨੂੰ ਥੋੜੀ ਕੋਈ ਗੱਲ।
ਚਲੋ।
ਚਲੋ।
ਚੱਲੀਏ ਇੱਥੇ।
ਗਗਨ ਰੁਕ, ਮੈਮ ਨੇ ਕਿਹਾ ਤੇਰੇ ਪੇਪਰਾਂ 'ਚ ਨੰਬਰ ਬੜੇ ਵਧੀਆ ਆਣੇ ਨੇ।
ਹਾਂ ਪਰੀ। ਅੱਛਾ, ਚੱਲ ਕੋਈ ਗੱਲ ਨਹੀਂ, ਵਧੀਆ ਫਿਰ ਤੇ ਵਧੀਆ ਨੰਬਰ ਆਉਂਦੇ ਆ ਤੇ।
ਕਾਪੀ ਬੁਲਾ ਦੇ।
ਲੈ ਦੱਸ, ਕਾਫੀ ਕਾਹਦੀ ਪਿਉਣੀ? ਪੇਪਰਾਂ ਦਾ ਰਿਜ਼ਲਟ ਦੇ ਆਉਣ ਦੇ, ਸੁੱਖ ਨਾਲ ਵਧੀਆ ਪਾਰਟੀ ਦਊਂਗਾ, ਤਾਂ ਲਾਸਟ ਈਅਰ ਆ, ਵਧੀਆ ਪਾਰ।
ਕਾਪੀ ਦਾ ਕਿਹਾ ਸੁਣਾਤਾ ਪੇਪਰਾਂ ਦਾ?
ਓਏ ਪੇਪਰਾਂ ਦੀ ਮੈਨੂੰ ਟੈਨਸ਼ਨ ਪਈ ਆ, ਰਿਜ਼ਲਟ ਕੀ ਪਤਾ ਕਦੋਂ ਆਉਣਾ। ਤੂੰ ਕਾਫੀ ਕਰੀ ਜਾਨੀ ਆ, ਕਾਫੀ ਪਿਆ ਦੇ।
ਸੁਣਾਤਾ।
ਚੱਲ ਆ, ਤੈਨੂੰ ਕਾਫੀ ਪੀਣੀ ਆ ਨਾ, ਚੱਲ ਆ ਸੈਮ ਯਾਰ, ਕਾਫੀ ਪਿਆ ਦੇ। ਚੱਲ ਆ ਪਰੀ, ਲੈ ਪਰੀ, ਕਿਸਮਤ ਹੀ ਮਾੜੀ ਤੇਰੀ, ਕੰਟੀਨ ਹੀ ਬੰਦ ਈ ਓ।
ਕੋਈ ਨਾ ਪਰੀ, ਕੰਟੀਨ ਬੰਦ ਆ ਤੇ ਬਾਹਰ ਬਹਿ ਜਾਂਦੇ ਕਿਤੇ।
ਚਲੋ ਕੋਈ ਨਹੀਂ, ਆ ਜਾਓ, ਤੁਹਾਡੇ ਦਿਲ ਦੀ ਰੀਝ ਪੁਗਾ ਦਿੰਦੇ। ਤੁਸੀਂ ਵੀ ਕੀ ਗੱਲ ਕਰੋਗੇ, ਗਗਨ ਨੇ ਤੁਹਾਨੂੰ ਕਾਫੀ ਪਿਆਈ। ਚਲੋ ਆ ਜਾਓ। ਪਰੀ ਰਾਘਵ ਨੂੰ ਵੀ ਆਵਾਜ਼ ਮਾਰ ਲਾ, ਸਾਰੇ ਸਟੂਡੈਂਟ ਚਲ ਗਏ ਆ, ਉਹ ਵੀ ਪੀ ਲੂਗੀ ਕਾਫੀ ਆਪਣੇ ਨਾਲ।
ਰੁਕ, ਕਿੱਥੇ ਚੱਲੀ? ਘਰ ਚੱਲੀ ਹੋ ਕਿੱਥੇ? ਬਾਹਰ ਤੇ ਕਾਹਦਾ ਕਾਫੀ ਪੀਨੇ ਆ?
ਕਾਫੀ, ਓ ਵਾਓ, my favourite. ਚੱਲ।
ਚੱਲ।
ਚੱਲ ਆ ਜਾ।
ਰਾਧਾ।
ਹਾਂ ਗਗਨ।
ਗੱਲ ਸੁਣੀ ਮੇਰੀ ਮਾੜੀ। ਸੈਮ, ਤੂੰ ਪਰੀ ਆ, ਸੈਮ ਨਾਲ ਜਾਓ ਤੁਸੀਂ ਕਾਫੀ ਪੀਓ, ਮੈਂ ਨਾ ਮਾੜੀ ਜਿਹੀ ਇਹਨਾਂ ਰਾਧਾ ਨਾਲ ਗੱਲ ਕਰਨੀ, ਮੈਂ ਗੱਲ ਕਰਕੇ ਆ ਗਿਆ। ਚੱਲ ਆਜਾ ਰਾਧਾ। ਰਾਧਾ, ਆਜਾ, ਬਹਿ ਜਾ ਇੱਥੇ, ਮੈਂ ਤੇਰੇ ਨਾਲ ਕੋਈ ਗੱਲ ਕਰਨੀ ਜ਼ਰੂਰੀ।
ਹਾਂ ਦੱਸ, ਕੀ ਗੱਲ ਕਰਨੀ ਹੈ?
ਰਾਧਾ, ਮੈਂ ਨਾ ਬੜਾ ਸੋਚਦਾ, ਹੁਣ ਆਪਾਂ ਆਪਣੀ ਸਟੱਡੀ ਕੰਪਲੀਟ ਹੋ ਜਾਣੀ ਆ, ਲਾਸਟ ਈਅਰ ਹੈ ਆਪਣਾ ਸਾਰਿਆਂ ਦਾ, ਆਪਾਂ ਸਾਰਿਆਂ ਨੇ ਵੱਖ ਹੋ ਜਾਣਾ ਵਾ।
ਹਾਂ, ਆਫ ਕੋਰਸ।
ਮੈਂ ਨਾ ਇੱਕ ਦਿਲ 'ਚ ਗ- ਬੜੀ ਗੱਲ ਰੜਕਦੀ ਮੇਰੇ ਕਿ ਮੈਂ ਤੈਨੂੰ ਕਿੱਦਾਂ ਮਿਲਿਆ ਕਰੂੰਗਾ। ਹੁਣ ਚੱਲ ਮੈਂ ਤੈਨੂੰ ਆਨੇ ਬਹਾਨੇ ਕਿਸੇ ਬਹਾਨੇ ਮੈਂ ਵੇਖ ਲੈਣਾ ਵਾ।
ਕਿਉਂ ਨਹੀਂ ਆਪਾਂ ਮਿਲਾਂਗੇ? ਆਪਾਂ ਬਾਅਦ ਚ ਵੀ ਮਿਲਾਂਗੇ ਹੀ। ਕੀ ਹੋ ਗਿਆ ਹੈ? ਤੂੰ ਸਾਫ਼-ਸਾਫ਼ ਦੱਸ ਮੈਨੂੰ, ਗੱਲ ਕੀ ਹੈ?
ਰਾਧਾ, I like you ਯਾਰ, ਮੈਂ ਤੈਨੂੰ ਬਹੁਤ ਪਸੰਦ ਕਰਦਾ।
Yes yes, I like you. ਮੈਂ ਸਭ ਨੂੰ ਬਹੁਤ ਲਾਈਕ ਕਰਦੀ ਹਾਂ।
ਉਹ ਵਾਲਾ ਲਾਈਕ you ਨਹੀਂ ਮੈਂ ਕਹਿਣ ਦਿਆ ਤੈਨੂੰ, ਤੂੰ ਮੇਰੀ ਅੰਦਰਲੀ ਫੀਲਿੰਗ ਨਹੀਂ ਯਾਰ ਸਮਝਣ ਦੀ। ਮੈਂ ਕਿਹੜਾ ਲਾਈਕ you ਕਹਿਣ ਦਿਆ ਤੈਨੂੰ।
ਕੀ ਗੱਲ ਹੈ ਗਗਨ?
Radha, will you marry me?
Gagan,
Please Radha.
ਤੂੰ ਤਾਂ ਮੈਨੂੰ ਸ਼ੌਕਡ ਕਰਤਾ ਗੱਲ ਕਹਿ ਕੇ।
ਮੈਂ ਤੈਨੂੰ ਬੜੇ ਚਿਰ ਤੋਂ ਇਹ ਗੱਲ ਕਹਿਣਾ ਚਾਹੁੰਦਾ ਸੀ, ਪਰ ਇਹ ਨਾ ਮੇਰੇ ਗੱਲ ਦਿਲ 'ਚ ਦੱਬੀ ਨਾ ਰਹਿ ਜੇ। ਮੈਂ ਕਿਹਾ ਆਪਣਾ ਲਾਸਟ ਈਅਰ ਹੈ ਯਾਰ।
ਅੱਛਾ, ਕੌਫੀਆਂ ਪੀ ਤਾਂ ਉਹਨਾਂ ਨੂੰ ਤੇ ਮੈਰਿਜ ਮੇਰੇ ਨਾਲ।
ਓ ਯਾਰ, ਮੇਰੇ ਉਦਾਂ ਮਗਰ ਪਈਆਂ ਸੀ, ਕਹਿੰਦੀਆਂ ਕਿ ਕੌਫੀ ਪਿਆ, ਕੌਫੀ ਪਿਆ, ਤੇਰੇ ਨੰਬਰ ਬੜੇ ਵਧੀਆ ਆਏ। ਮੈਂ ਕਿਹਾ ਦੱਸ ਰਿਜ਼ਲਟ ਤੇ ਆ ਲੈਣ ਦੋ, ਕੌਫੀ ਫੇਰ ਹੀ ਪਿਆਉਂਗਾ। ਚੱਲ ਮੈਂ ਕਿਹਾ ਚੱਲ ਕੌਫੀ ਪਿਆ ਦੇਣਾ ਤੁਹਾਨੂੰ, ਤੁਹਾਡੀ ਵੀ ਰੀਝ ਪੂਰੀ ਕਰ ਦੇਣਾ, ਲਾਸਟ ਈਅਰ ਆ, ਕੀ ਕਿਸੇ ਦਾ ਮਨ ਦੁਖੀ ਕਰਨਾ, ਤਾਂ ਕਰਕੇ ਫਿਰ ਮੈਂ ਕੌਫੀ ਪਿਆ।
ਹੋ ਰੀਅਲੀ? ਆਈ ਨੋ ਕਿ ਤੂੰ ਕਾਲਜ 'ਚ ਸਭ ਨਾਲੋਂ ਸੋਹਣਾ ਹੈਗਾ ਵਾ, ਬਟ ਮੈਂ ਮੈਰਿਜ ਦਾ ਹਲੇ ਕੁਝ ਵੀ ਨਹੀਂ ਸੋਚਿਆ।
ਪਰ ਯਾਰ ਮੈਂ ਤਾਂ ਬੜ ਤੇਰੇ ਨਾਲ ਸੋਚਿਆ ਨਾ ਮੈਰਿਜ ਦਾ।
ਯਾਰ, ਮੈਨੂੰ ਤਾਂ ਪਤਾ ਵੀ ਨਹੀਂ ਸੀ ਤੂੰ ਸਡਨਲੀ ਮੈਨੂੰ ਆ ਸਭ ਕੁਝ ਕਹੇਗਾ। ਗਗਨ, ਤੂੰ ਸਹੀ ਵੀ ਹੈ?
ਯਾਰ ਮੈਂ ਬੜੇ ਚਿਰ ਦੀ ਇਹ ਦਿਲ 'ਚ ਗੱਲ ਦੱਬੀ ਸੀ, ਅੱਜ ਮੈਂ ਤੈਨੂੰ ਇਹ ਗੱਲ ਕਹਿਤੀ ਆ।
ਸੀਰੀਅਸਲੀ ਹੈ?
ਪਤਾ ਨਹੀਂ ਮੈਂ ਕਿੱਦਾਂ ਗਈ, ਧੜਕਣ ਮੇਰੀ ਬਹੁਤ ਤੇਜ਼ ਹੋਈ ਆ, ਹੁਣ ਕਹਿਣ ਲੱਗਣਾ ਮੈਨੂੰ ਅਟੈਕ ਹੋ ਜਾਣਾ।
ਹੋ ਹੋ, ਟੈਗ ਕਦੋਂ ਹੋ ਜਾਣਾ ਹੈ?
ਯਾਰ ਕਿਤੇ ਪ੍ਰਪੋਜ਼ ਕਰਨਾ ਕਿਤੇ ਸੌਖਾ ਵਾ? ਸਭ ਤੋਂ ਔਖਾ ਹੈ ਪ੍ਰਪੋਜ਼ ਕਰਨਾ ਵਾ।
ਤੈਨੂੰ ਮੇਰੇ ਤੋਂ ਵੀ ਵਧੀਆ ਕਿੰਨੀਆਂ ਕੁੜੀਆਂ ਮਿਲ ਜਾਣੀਆਂ, ਤੂੰ ਇੱਕ ਵਾਰੀ ਵੇਖ ਤੇ ਸਹੀ।
ਨਹੀਂ ਯਾਰ, ਮੈਨੂੰ ਤੇਰੇ ਤੋਂ ਉੱਤੇ ਕੋਈ ਦਿਖਦੀ ਨਹੀਂ।
ਉਹ ਵੇਖ ਜਿਹੜੀ ਗਈਆਂ ਸੀ ਕੌਫੀ ਪੀਣ, ਸਿਮਰਤ ਵੇਖ ਕਿੰਨੀ ਵਧੀਆ ਹੈ, ਸੈਂਸਿਬਲ ਗਰਲ ਹੈ ਉਹ।
ਓਏ ਉਹ ਨਾਲ ਯਾਰ ਮੈਨੂੰ ਨਹੀਂ ਉਹ ਚੰਗੀ।
ਇੱਕ ਵਾਰੀ ਟਰਾਈ ਕਰਕੇ ਵੇਖ। ਹਾਂ।
ਜਦੋਂ ਦਿਲ ਨੂੰ ਤੂੰ ਲੱਗੀ ਆ ਤਾਂ ਮੈਂ ਕਿਵੇਂ ਟਰਾਈ ਕਰ ਲਾਂ ਯਾਰ? ਹੂੰ ਯਾਰ ਮੇਰੀ ਫੀਲਿੰਗ ਨਹੀਂ ਸਮਝਣ ਦੀ, ਮੈਂ ਤੈਨੂੰ ਕੀ ਕਹਿਣਾ ਚਾਹੁੰਦਾ।
ਦੱਸ ਫਿਰ ਰਾਧਾ, ਕਿਉਂ ਜਾਨ ਕੱਢੀ ਜਾਨੀ ਮੇਰੀ?
ਓਹੋ, ਸਬਰ ਤਾਂ ਰੱਖ, ਮੈਨੂੰ ਥੋੜਾ ਸੋਚ ਤਾਂ ਲੈਣ ਦੇ। ਤੂੰ ਤੇ ਚਾਹਨਾ ਕਿ ਅੱਜ ਹੀ ਮੈਂ ਉਹਨੂੰ ਪ੍ਰਪੋਜ਼ ਕੀਤਾ ਤੇ ਇੰਨੀ ਛੇਤੀ ਮੈਨੂੰ ਹਾਂ ਕਰ ਦੇ। ਮੇਰੇ ਨਖਰੇ ਬਹੁਤ ਆ,
ਮੈਂ ਤੇ ਚਾਹੁੰਦਾ ਮੇਰਾ ਅੱਜ ਹੀ ਵਿਆਹ ਹੋ ਜੇ ਤੇਰੇ ਨਾਲ।
ਖਰਚੀਲੀ ਬਹੁਤ ਆ ਮੈਂ,
ਕੋਈ ਗੱਲ ਨਹੀਂ, ਮਹਾਰਾਜ ਦੀ ਕਿਰਪਾ ਨਾਲ ਬਥੇਰਾ ਪੈਸਾ ਬਾਪੂ ਕੋਲੇ।
ਨਖਰੇ ਮੇਰੇ ਝੱਲ ਲਏਗਾ?
ਉਹ ਗੱਲ ਤੇ ਸੁਣ ਰਾਧਾ, ਇੱਥੇ ਬਹਿ, ਮੈਨੂੰ ਮੇਰਾ ਜਵਾਬ ਤੇ ਦੇ ਦੇ।
ਹਾਂਜੀ, ਸਬਰ ਰੱਖ, ਕੋਈ ਨਹੀਂ, ਮੈਂ ਦੱਸੂਗੀ, ਮੈਂ ਕਿਹੜਾ ਕੁਛ ਨਹੀਂ ਦੱਸੂਗੀ। ਸੋਚ ਤਾਂ ਲੈਣ ਦੇ ਮੈਨੂੰ, ਥੋੜਾ ਟਾਈਮ ਤਾਂ ਦੇ। ਤੂੰ ਤਾਂ ਹੁਣ ਬਸ ਇੱਕੋ ਵਾਰੀ ਕਹਿਣਾ ਹੈ ਕਿ ਹੁਣੇ ਮੈਂ ਕਿਹਾ ਨੂੰ ਪ੍ਰਪੋਜ਼ ਕੀਤਾ, ਹੁਣੇ ਮੈਨੂੰ ਬਸ ਦੇ ਦੇ ਜਵਾਬ।
ਮੈਂ ਤੇ ਚਾਹੁੰਦਾ ਵਾਂ ਕਿ ਮੇਰਾ ਹੁਣੇ ਤੇਰੇ ਨਾਲ ਵਿਆਹ ਹੋ ਜੇ, ਪਰ ਤੂੰ ਤੇ ਯਾਰ ਕੁਝ ਸੋਚਣ ਨਹੀਂ ਦਿੰਦੀ।
ਬੱਚੂ ਜੀ, ਸਬਰ ਰੱਖੋ, ਮੈਂ ਇੰਨੀ ਜਲਦੀ ਹਾਂ ਨਹੀਂ ਕਹਿਣ ਵਾਲੀ।
ਮਾੜੇ ਦਿਲ ਵਾਲਿਆਂ ਦਾ ਸਬਰ ਨਹੀਂ ਨਾ ਹੁੰਦਾ, ਇਹੋ ਤਾਂ ਗੱਲ ਆ।
ਅੱਛਾ ਜੀ, ਇੰਨੇ ਦਿਨ ਸੁੱਤਾ ਸੀਗਾ?
ਉਹੋ ਹੀ ਸੁੱਤਾ ਹੀ ਰਹਿ ਗਿਆ, ਸ਼ਾਇਦ ਪਹਿਲਾਂ ਪ੍ਰਪੋਜ਼ ਕਰ ਦਿੰਦਾ ਤਾਂ ਹੁਣ ਨੂੰ ਆਪਣਾ ਵਿਆਹ ਹੋ ਜਾਣਾ ਸੀ।
ਰੀਅਲੀ?
ਹਾਂ,
What surprise.
ਮੈਂ ਤੇ ਅੱਜ ਵੀ ਸੁੱਤਾ ਰਹਿ ਜਾਣਾ ਸੀ ਰਾਧਾ। ਉਹ ਤਾਂ ਮੇਰੇ ਦੋਸਤਾਂ ਨੇ ਨਾ ਮੈਨੂੰ ਨਾ ਟੌਂਟ ਜਿਹਾ ਮਾਰਿਆ ਕਿ ਅਹੇ ਵੇਂਦਾ ਤੂੰ ਰਹਿ ਜੇ ਤੇ ਬਾਜੀ ਕੋਈ ਹੋਰ ਮਾਰ ਜੇ। ਫਿਰ ਮੇਰੇ ਦਿਲ ਨੂੰ ਬੜੀ ਲੱਗੀ। ਫਿਰ ਮੈਂ ਕਿਹਾ ਐਵੇਂ ਜਿਵੇਂ ਬਾਜੀ ਮਾਰੂ ਜੱਟ ਦੀ ਪਸੰਦ ਤੇ ਬਾਜੀ ਨਹੀਂ ਮੈਂ ਵੱਜਣ ਦਿੰਦਾ।
ਅੱਛਾ ਜੀ,
ਤਾਂ ਕਰਕੇ ਫਿਰ ਅੱਜ ਦਿਲ ਖੋਲ ਕੇ ਪ੍ਰਪੋਜ਼ ਕਰ ਹੀ ਦਿੱਤਾ ਤੈਨੂੰ।
ਚੱਲ ਠੀਕ ਆ, ਫਿਰ ਸੋਚ ਕੇ ਦੱਸੂੰਗੀ। Okay, bye.
ਵੇਖ ਲਈ ਰਾਧਾ, ਗਰੀਬ ਦਾ ਦਿਲ ਨਾ ਤੋੜਦੀ ਕਦੇ। ਵਾਹ, ਅੱਜ ਜੱਟ ਨੇ ਕਰ ਹੀ ਦਿੱਤਾ ਪ੍ਰਪੋਜ਼ ਫਿਰ।
ਹਾਏ ਹਾਏ ਰੱਬਾ, ਮੈਂ ਤਾਂ ਥੱਕ ਹੀ ਗਈ ਆ। ਘਰ ਦਾ ਵੀ ਨਹੀਂ ਕੋਈ ਕੰਮ ਹੁੰਦਾ। ਧੰਨ ਕੁੜੀ ਆ, ਸਵੇਰੇ ਉੱਠਦੀ ਆ, ਪਹਿਲਾਂ ਸਾਰਾ ਘਰ ਦਾ ਕਰਦੀ ਆ, ਫਿਰ ਬੁਟੀਕ ਤੇ ਜਾਂਦੀ ਆ, ਫਿਰ ਆ ਕੇ ਕਰਦੀ ਆ। ਮੇਰੇ ਕੋਲ ਤੇ ਹੁਣ ਮੇਰਾ ਤਾਂ ਸਰੀਰ ਬਿਲਕੁਲ ਕੰਮ ਨਹੀਂ ਕਰਦਾ, ਕੀ ਕਰਾਂ ਮੈਂ? ਪਾਣੀ ਲਿਆਵਾਂ?
ਨਹੀਂ, ਪਾਣੀ ਦੀ ਲੋੜ। ਕੁੜੀ ਕਿੱਥੇ ਗਈ ਹੈ?
ਤੁਹਾਨੂੰ ਪਤਾ ਤੇ ਹੈਗਾ, ਬੁਟੀਕ ਤੇ ਗਈ ਹੈ, ਆ ਜਾਂਦੀ ਹੈ। ਧੰਨ ਮੈਂ ਨਹੀਂ ਉਹ ਕੁੜੀ ਹੈ।
ਨਾ ਭੇਜਿਆ ਕਰ। ਮੇਰੀ ਗੱਲ ਸੁਣ, ਮੇਰੀ ਪੈਨਸ਼ਨ ਆਉਂਦੀ ਆ, ਮੈਂ ਹੀ ਸਾਰਾ ਕੁਝ ਕਰੂੰ, ਉਹਨੂੰ ਨਾ ਹੁਣ ਭੇਜਿਆ ਕਰ।
ਪੈਨਸ਼ਨ ਤੇ ਆਉਂਦੀ ਆ, ਪਰ ਜ਼ਿੰਮੇਵਾਰੀ ਉਹਦੇ ਸਿਰ ਤੇ ਆ। ਮਹਿੰਗਾਈ ਪਤਾ ਕਿੰਨੀ ਆ?
ਇਹ ਤਾਂ ਹੈ।
ਹਾਂ, ਕੁੜੀ ਦਾ ਖਰਚਾ, ਘਰ ਦਾ ਖਰਚਾ, ਕੁੜੀ ਦੇ ਆਉਂਦਿਆਂ ਕਾਲਜ ਤੋਂ ਸੋਚਣ ਆਪਦੀ ਏਸੀ ਦਾ ਤੇ ਬਿੱਲ ਵੀ ਦੇਣੇ, ਸਭ ਕੁਝ ਕਰਨਾ। ਚੱਲ ਰਾਸ਼ਨ ਤੇ ਦੁਕਾਨ ਤੋਂ ਆ ਗਿਆ, ਬਾਕੀ ਖਰਚੇ ਤੇ ਉਹਨੇ ਕਰਨੇ ਕਿ ਨਹੀਂ? ਜ਼ਿੰਮੇਵਾਰੀ ਉਹਦੇ ਸਿਰ ਤੇ।
ਜਿੱਦਣ ਦਾ ਸਾਡਾ ਮੁੰਡਾ ਸਾਡੀ ਨੂੰਹ ਨੂੰ ਛੱਡ ਕੇ ਗਿਆ, ਉਹਨੇ ਕਰਮਾਂ ਵਾਲੀ ਨੇ ਸੀ ਨਹੀਂ ਕੀਤੀ, ਨਾ ਸਾਨੂੰ ਮੰਦਾ ਬੋਲਿਆ, ਨਾ ਕਦੀ ਧੀ ਨੂੰ ਮੰਦਾ ਬੋਲਿਆ। ਸਾਰੀ ਜ਼ਿੰਮੇਵਾਰੀ ਆਪਣੇ ਸਿਰ ਤੇ ਚੁੱਕੀ ਹੈ।
ਹੂੰ
ਬੁਟੀਕ ਤੇ ਵੀ ਜਾਂਦੀ ਆ, ਘਰ ਵੀ ਕੰਮ ਕਰਦੀ ਆ, ਮਾੜਾ ਚੰਗਾ ਕਦੀ ਨਹੀਂ ਸਾਨੂੰ ਬੋਲੀ। ਕੀ ਕਵਾਂ, ਕਿਸਮਤ ਚੰਗੀ ਕਵਾਂ ਕਿ ਮਾੜੀ ਕਵਾਂ?
ਹੂੰ
ਮਾੜੀ ਤੇ ਪੁੱਤ ਛੱਡ ਕੇ ਚਲ ਗਿਆ। ਚਲੋ ਮੋਤੀ ਦਾਨ ਕੀਤੇ ਜਿਹੜੀ ਇਹੋ ਜਿਹੀ ਨੂੰਹ ਮਿਲ ਗਈ ਸਾਨੂੰ, ਇੰਨੀ ਪੜ੍ਹੀ ਲਿਖੀ, ਇੰਨੀ ਲਿਆਕਤ ਵਾਲੀ, ਇੰਨੀ ਸਿਆਣੀ ਨੂੰਹ ਮਿਲੀ ਸਾਨੂੰ, ਇੰਨੀ ਨੇਕ।
ਸਹੀ ਗੱਲ।
ਮੈਨੂੰ ਤਾਂ ਇੰਨਾ ਕਿਸੇ ਵੇਲੇ ਧੱਪ ਚੜ੍ਹਦਾ ਵੀ ਇਹੋ ਜਿਹੀ ਗੰਦੀ ਔਲਾਦ ਨਾ ਤੇ ਰੱਬ ਨਾ ਹੀ ਦਿੰਦਾ ਤੇ ਚੰਗੀ ਸੀ। ਮੇਰਾ ਤੇ ਦਿਲ ਕਰਦਾ ਮਾਰ ਹੀ ਦੇਵਾਂ ਇਹੋ ਜਿਹੇ ਬੱਚੇ ਨੂੰ। ਸਾਡੀ ਨੂੰਹ ਦੀ ਜਗ੍ਹਾ ਕੋਈ ਹੋਰ ਹੁੰਦੀ ਨਾ, ਤੇ ਹੁਣ ਕਦੋਂ ਦਾ ਬੱਚਾ ਸੁੱਟ ਕੇ ਤੇ ਆਪ ਹੋਰ ਕਿਸੇ ਬੰਨੇ ਵਿਆਹ ਕਰਾ ਲੈਣਾ ਸੀ।
ਹੂੰ
ਪਰ ਬੜੀ ਨੇਕ ਆ, ਬੜੀ ਦਿਲ ਵਾਲੀ ਆ, ਉਹਨੇ ਨਹੀਂ ਕੋਈ ਇਹੋ ਜਿਹੀ ਸੋਚ ਸੋਚੀ ਮਾੜੀ।
ਕਦੇ ਤੇ ਮੈਂ ਕਹਿਣ ਡਿਆ, ਉਹ ਵਿਚਾਰੀ ਥੱਕ ਜਾਂਦੀ ਆ, ਉਹ ਕੀ ਕਰੇ ਵਿਚਾਰੀ।
ਜ਼ਿੰਮੇਵਾਰੀ ਹੈ ਨਾ, ਥੱਕ ਤੇ ਜਾਂਦੀ ਹੈ, ਪਰ ਹੁਣ ਜ਼ਿੰਮੇਵਾਰੀ ਹੈ, ਘਰਾਂ ਦੇ ਖਰਚੇ ਇੰਨੇ ਆ ਤੇ ਕਰਨਾ ਹੀ ਪੈਣਾ।
ਜੇ ਸਾਡੀ ਗੰਦੀ ਔਲਾਦ ਨੇ ਸਾਨੂੰ ਦੁੱਖ ਦਿੱਤਾ ਨਾ, ਸਾਡੀ ਨੂੰਹ ਨੇ ਉਸ ਤੋਂ ਵੱਧ ਸੁੱਖ ਦਿੱਤਾ ਸਾਨੂੰ। ਹਾਂ।
ਮੈਂ ਤੇ ਸੋਚਦੀ ਆ ਜੋ ਸਾਡੇ ਮੁੰਡੇ ਨੇ ਕੀਤਾ ਨਾ, ਤੇ ਮੈਂ ਇਹੋ ਹੀ ਸੋਚਦੀ ਰਹਿੰਦੀ ਆ ਵੀ ਏਡੀ ਗੰਦੀ ਔਲਾਦ ਸਾਡੀ, ਪਰ ਸਾਡੀ ਨੂੰਹ ਨੂੰ ਜਿੰਨੀ ਕੁ ਹਿੰਮਤ ਉਹ ਕਰਦੀ ਹੈ ਨਾ, ਕੋਈ ਕਰ ਸਕਦਾ।
ਹੂੰ ਜੋ ਸਾਡੇ ਨਾਲ ਨੇ ਕਰਤਾ ਨਾ ਤੇ, ਤੇ ਮਾੜਾ ਕੀਤਾ ਵਾ। ਸਾਡੀ ਪੋਤਰੀ ਹੋ ਗਈ ਹੁਣ ਜਵਾਨ ਤੇ ਫਿਰ ਤੈਨੂੰ ਪਤਾ ਹੀ ਆ।
ਇਹ ਗੱਲ ਤੇ ਮੈਂ ਸਮਝਦੀ ਆ, ਟੈਨਸ਼ਨ ਤੇ ਬੜੀ ਹੈ, ਮੈਨੂੰ ਤੇ ਆਪ ਨੂੰ ਬੜੀ ਟੈਨਸ਼ਨ ਹੈ, ਸਾਰੀ ਰਾਤ ਨੀਂਦ ਨਹੀਂ ਆਉਂਦੀ।
ਹੂੰ
ਤੇ ਜੋ ਚਲੋ ਕੁੜੀ ਨੇ ਜ਼ਿੰਮੇਵਾਰੀ ਚੁੱਕੀ ਹੈ ਨਾ, ਗਾਂਹ ਗਾਂਹ ਕੁੜੀ ਜਵਾਨ ਹੋਣ ਡਈ ਹੈ, ਪਤਾ ਕਿੰਨੇ ਖਰਚੇ ਆ ਬੱਚਿਆਂ ਦੇ ਅੱਜ ਕੱਲ੍ਹ।
ਹੂੰ ਬੇਟਾ, ਕਿੱਟੀ ਨੂੰ ਕਹਿ ਵੀ ਹੁਣ ਤੂੰ ਛੱਡ ਦੇ ਕੰਮ ਤੇ ਕੋਈ ਨਹੀਂ, ਮੇਰੀ ਪੈਨਸ਼ਨ ਆਉਂਦੀ ਆ, ਮੈਂ ਆਪੇ ਕੋਈ ਨਹੀਂ ਟਾਈਮ ਸਾਰ ਨੂੰ ਗੁਜ਼ਾਰਾ ਹੋ ਜੂ, ਕੋਈ ਗੱਲ ਨਹੀਂ, ਤੂੰ ਫਿਕਰ ਨਾ ਕਰ।
ਟਾਈਮ ਨਹੀਂ ਨਾ ਸਰਦਾ, ਛੱਡ ਕੇ ਬਹਿ ਜੇ ਤੇ ਫਿਰ ਗੁਜ਼ਾਰਾ ਕਿੱਥੋਂ ਕਰਨਾ? ਦੁਕਾਨ ਤੋਂ ਤੇ ਰੋਟੀ ਪਾਣੀ ਚੱਲਦਾ ਮਸਾਂ, ਤੇ ਉਹ ਤੇ ਕਰਨਾ ਹੀ ਪੈਣਾ ਉਹਨੂੰ ਕੁੜੀ ਕਰਕੇ। ਕੁੜੀ ਦਾ ਪਤਾ ਕਿੰਨਾ ਖਰਚਾ, ਗਾਂਹ ਗਾਂਹ ਵਧਣਾ ਹੀ ਹੈ।
ਇਹ ਤਾਂ ਹੈ।
ਗਾਂਹ ਉਹਦਾ ਕੱਲ੍ਹ ਨੂੰ ਵਿਆਹ ਵੀ ਕਰਨਾ, ਪੜ੍ਹਾਈ ਕਰਕੇ ਮੁੜ ਕੇ ਕੋਈ ਕੋਰਸ ਕਰੂਗੀ, ਫਿਰ ਕੱਲ੍ਹ ਨੂੰ ਸੌ ਜ਼ਿੰਮੇਵਾਰੀਆਂ ਉਹਦੇ ਸਿਰ ਤੇ ਪੈ ਗਈਆਂ ਵਾ, ਕੀ ਕਰੀਏ ਹੁਣ। ਤੁਸੀਂ ਤਾਂ ਕਹਿੰਦੇ ਨਾ ਕੰਮ ਛੱਡ ਦੇ, ਕੰਮ ਛੱਡ ਦੇਵੇ ਤੇ ਜ਼ਿੰਮੇਵਾਰੀ ਕਿੱਡੀ ਵੱਡੀ ਹੈ। ਗਹਿਣਾ ਨਹੀਂ, ਕੁਛ ਨਹੀਂ ਹੱਥ 'ਚ, ਸਾਰਾ ਕੁਛ ਤੇ ਨਵਾਂ ਬਣਾਉਣਾ ਪੈਣਾ। ਅੱਜ ਕੱਲ੍ਹ ਦੇ ਮੁੰਡੇ ਵਾਲਿਆਂ ਨੇ ਮੂੰਹ ਵੱਡੇ ਆ ਏਡੇ ਏਡੇ, ਪੈਲਸ ਹੀ ਨਹੀਂ ਮਾਣ, ਦੇਣ ਲੈਣ ਤੇ ਕਿਤੇ ਰਿਹਾ, ਤੇ ਕਰਨਾ ਹੀ ਪੈਣਾ ਉਹਨੂੰ ਤੇ।
ਮੰਮੀ, ਮੰਮੀ, ਕੀ ਕਰਨ ਦੇ ਹੋ ਤੁਸੀਂ?
ਹਾਂਜੀ। ਰੋਟੀ ਪੁੱਤ ਤੇਰੇ ਡੈਡੀ ਨੂੰ ਦੇਣ ਲੱਗੀ ਸੀ, ਮੈਂ ਕਿਹਾ ਖਾ ਲਓ ਫੁਲਕਾ।
ਤੁਹਾਨੂੰ ਮੈਂ ਕਿੰਨੀ ਵਾਰੀ ਕਿਹਾ ਤੁਸੀਂ ਰਸੋਈ 'ਚ ਨਾ ਵੜਿਆ ਕਰੋ।
ਚੱਲ ਪੁੱਤ ਕੋਈ ਗੱਲ ਨਹੀਂ, ਦੋ ਫੁਲਕੇ ਹੀ ਲਾਉਣੇ ਸੀ।
ਤੇ ਮੈਂ ਆ ਕੇ ਲਾ ਹੀ ਲੈਣੇ ਹੁੰਦੇ ਆ, ਤੁਹਾਨੂੰ ਪਤਾ ਤੇ ਹੈਗਾ ਏ।
ਚੱਲ ਤੂੰ ਕਿਹੜਾ ਵਿਹਲੀ ਆਈ ਆ।
ਚਲੋ ਆਓ ਬਾਹਰ ਆਓ ਤੁਸੀਂ, ਮੈਂ ਹੁਣੇ ਲਾ ਲੈਣੀ ਫੁਲਕੇ, ਕੋਈ ਗੱਲ ਨਹੀਂ। ਡੈਡੀ ਆ ਗਏ?
ਹਾਂ, ਅੱਜ ਪੁੱਤ ਤੂੰ ਛੇਤੀ ਨਹੀਂ ਆ ਗਈ?
ਹਾਂਜੀ ਮੰਮੀ, ਮੈਂ ਨਾ ਥੋੜਾ ਜਿਹਾ ਕੰਮ ਸੀਗਾ ਤੇ ਮੈਂ ਘਰ ਹੀ ਲੈ ਆਈ ਸੂਟ।
ਅੱਛਾ
ਮੇਰਾ ਨਾ ਮਨ ਜਿਹਾ ਹੋਰ ਤਰ੍ਹਾਂ ਹੋਈ ਜਾਂਦਾ ਸੀ ਉੱਥੇ ਬੈਠੇ, ਤੇ
ਅੱਛਾ,
ਮੈਂ ਕੀ ਕਹਿਣਾ?
ਮੈਂ ਕਿਹਾ ਚੱਲ ਮੈਂ ਨਾ ਘਰ ਜਾ ਕੇ ਸਾਰਾ ਕੰਮ ਕਰ ਲੂੰਗੀ, ਨਾਲੇ ਘਰ ਦਾ ਵੀ ਵੇਖ ਲੂੰਗੀ ਤੇ ਨਾਲੇ ਆਹ ਸੂਟ ਜ਼ਰੂਰੀ ਸੀਗਾ।
ਚੱਲ ਪੁੱਤ ਤੇਰੀ ਮਰਜ਼ੀ, ਘਰ ਦੀ ਨਾ ਤੂੰ ਇੰਨੀ ਟੈਨਸ਼ਨ ਲਿਆ ਕਰ।
ਚਲੋ ਮੰਮੀ, ਇਹ ਤੇ ਸਾਰੇ ਕੰਮ ਜ਼ਰੂਰੀ ਆ। ਆ ਜਾਓ। ਹਾਂਜੀ ਪਾਪਾ, ਬੈਠੇ ਹੋਏ ਹੋ?
ਹਾਂਜੀ।
ਤੇ ਤੁਹਾਨੂੰ ਮੈਂ ਕਿੰਨੀ ਵਾਰੀ ਕਿਹਾ ਵਾ ਕਿ ਤੁਸੀਂ ਉੱਥੋਂ ਇਕੱਲੇ ਨਾ ਆਇਆ ਕਰੋ, ਤੇ ਤੁਸੀਂ ਫੇਰ ਆ ਜਾਂਦੇ ਹੋ। ਤੁਹਾਨੂੰ ਮੈਂ ਕਿਹਾ ਵਾ ਮੇਰੇ ਨਾਲ ਐਕਟਿਵਾ ਤੇ ਬਹਿ ਕੇ ਆ ਜਾਇਆ ਕਰੋ, ਮੈਂ ਆਂਦੀ ਆਂਦੀ ਲੈ ਆਇਆ ਕਰਾਂਗੀ।
ਪੁੱਤ ਮੇਰੇ ਜਿਹੜੇ ਨਾ ਹੱਥ ਪੈਰ ਚੱਲਦੇ ਰਹਿਣ, ਮੈਂ ਤਾਂ ਜਾਂਦਾ ਵਾਂ, ਫਿਰ ਤਾਂ ਤੁਰਦਾ ਦੱਸਦੇ ਆ।
ਤੁਰ ਕੇ ਆਉਂਦੇ ਜੇ ਉੱਥੋਂ, ਇੰਨੀ ਧੁੱਪ ਹੋ ਗਈ ਹੁਣ।
ਕੋਈ ਗੱਲ ਨਹੀਂ।
ਕੋਈ ਨਹੀਂ ਪੁੱਤ, ਮਾੜਾ ਮੋਟਾ ਤੁਰਨ ਫਿਰਨ ਦਿਆ ਕਰ। ਨਾ ਤੂੰ ਮੈਨੂੰ ਕੁਛ ਕਰਨ ਦੇਨੀ, ਨਾ ਤੂੰ ਪਾਪਾ ਨੂੰ ਕਰਨ ਦੇਨੀ ਹੈ। ਕੋਈ ਗੱਲ ਨਹੀਂ ਪੁੱਤ, ਮਾੜਾ ਮੋਟਾ ਤੁਰਦੇ ਫਿਰਦੇ ਰਹੀਏ ਨਾ, ਸਰੀਰ ਚੱਲਦਾ ਰਹਿੰਦਾ। ਗੱਲ ਸੁਣ ਪੁੱਤ, ਅੱਗੇ ਤੂੰ ਘੱਟ ਕੰਮ ਕਰਦੀ ਹੈ, ਹੋਰ ਤੂੰ ਟੈਨਸ਼ਨਾਂ ਪਾਉਂਦੀ ਫਿਰਦੀ ਹੈ, ਪਾਪਾ ਤੁਸੀਂ ਆਇਆ ਨਾ ਕਰੋ, ਮੈਂ ਲੈ ਆਉਂਗੀ। ਕੋਈ ਨਹੀਂ ਪੁੱਤ, ਉਹ ਆਪੇ ਆ ਜਾਣਗੇ ਪਾਪਾ। ਜੇ ਤੂੰ ਆ ਹੀ ਗਈ ਛੇਤੀ ਤੇ ਕੋਈ ਗੱਲ ਨਹੀਂ, ਉਹ ਮੈਨੂੰ ਵੀ ਤੂੰ ਰਸੋਈ ਚੋਂ ਫੜ ਲਿਆਈ ਹੈ। ਕੋਈ ਗੱਲ ਨਹੀਂ, ਤੂੰ ਆ ਗਈ ਹੈ ਤੇ ਥੋੜੀ ਰੈਸਟ ਕਰ ਲੈ ਪੁੱਤ।
ਮੰਮੀ, ਕਿੰਨਾ ਕੁ ਕੰਮ ਕਰ ਲੋਗੇ ਤੁਸੀਂ? ਸਾਰੀ ਦਿਹਾੜੀ ਘਰ ਦਾ ਧਿਆਨ ਤੇ ਰੱਖਦੇ ਹੋ ਨਾ।
ਚੱਲ ਪੁੱਤ, ਜ਼ਿੰਮੇਵਾਰੀ ਤੇ ਜ਼ਿੰਮੇਵਾਰੀ ਹੁੰਦੀ ਨਾ, ਕੋਈ ਗੱਲ ਨਹੀਂ।
ਮੰਮੀ ਮੇਰੀ ਗੱਲ ਸੁਣੋ, ਜਿਹੜੇ ਵੀ ਕੰਮ ਮੇਰੇ ਆ ਨਾ ਉਹ ਮੈਂ ਹੀ ਕਰਨੇ। ਹੁਣ ਪਾਪਾ ਦੀ ਵੀ ਉਮਰ ਹੋ ਗਈ ਆ, ਉਹ ਕਿੰਨਾ ਕੁ ਆਪਣੇ ਆਪ ਨੂੰ ਖਿੱਚਦੇ ਫਿਰਨਗੇ, ਕਦੀ ਉੱਧਰ ਕਦੀ ਉੱਧਰ।
ਚੱਲ ਪੁੱਤ, ਜਿੰਨਾ ਚਿਰ ਹੱਡ ਪੈਰ ਚੱਲਦੇ ਆ ਕੋਈ ਗੱਲ ਨਹੀਂ, ਤੇਰੇ ਕੱਲੀ ਤੇ ਇੰਨੀ ਤੇ ਜ਼ਿੰਮੇਵਾਰੀ ਹੈ ਤੇ ਕੀ ਕਰੀਏ ਦੱਸ।
ਮੰਮੀ ਤੁਹਾਨੂੰ ਪਤਾ ਹੈ ਨਾ ਕੁੜੀ ਦਾ ਖਰਚਾ ਵਾ ਗਾ, ਉਹਦੀ ਪੜ੍ਹਾਈ ਦਾ ਖਰਚਾ ਕਿੰਨਾ ਵਾ। ਅੱਜ ਪੜ੍ਹੂਗੀ ਫਿਰ ਕੱਲ੍ਹ ਨੂੰ ਕੋਈ ਕੋਰਸ ਕਰਾਉਣਾ, ਉਹਦਾ ਵੀ ਖਰਚਾ।
ਬਹੁਤ ਪੁੱਤ ਠੀਕ ਆ, ਕੱਲ ਨੂੰ ਉਹਦਾ ਵਿਆਹ ਵੀ ਕਰਨਾ। ਅੱਜ ਕੱਲ ਤੇ ਦੁਨੀਆ ਦੀਆਂ ਡਿਮਾਂਡਾਂ ਹੀ ਨਹੀਂ ਮਾਣ, ਐਡੇ ਐਡੇ ਪੈਲਸਾਂ ਦੇ ਖਰਚੇ, ਇੰਨੇ ਇੰਨੇ ਲੈਣ ਦੇਣ ਦੇ ਖਰਚੇ, ਉਹ ਤੇ ਤੈਨੂੰ ਪਤਾ ਹੀ ਆ, ਉਹ ਤੇ ਕਰਨਾ ਹੀ ਪੈਣਾ ਹੁਣ।
ਹਾਂਜੀ ਮੰਮੀ, ਅੱਜ ਅਸੀਂ ਇਕੱਠਾ ਕੀਤਾ ਹੋਊਗਾ, ਕੱਲ੍ਹ ਅਸੀਂ ਕਿਸੇ ਕੋਲ ਮੰਗ ਤਾਂ ਨਹੀਂ ਨਾ ਸਕਾਂਗੇ।
ਉਹ ਤੇ ਪੁੱਤ ਤੂੰ ਸਿਆਣੀ ਆ, ਤੂੰ ਬਹੁਤ ਸੋਚ ਸੂਝਵਾਨ ਆ।
ਤੁਹਾਨੂੰ ਪਤਾ ਮੰਮੀ ਕੁੜੀ ਦੀਆਂ ਡਿਮਾਂਡਾਂ ਕਿੰਨੀਆਂ ਵਾ।
ਉਹ ਤਾਂ ਮੂੰਹ ਖੋਲਦੀ ਆ ਕਿ ਮੰਮੀ ਆਹ ਚਾਹੀਦਾ, ਆਹ ਚਾਹੀਦਾ, ਤੇ ਮੈਂ ਜੇ ਮੈਂ ਵੀ ਬਹਿ ਗਈ ਤੇ ਉਹਨੂੰ ਕੌਣ ਲਿਆ ਕੇ ਦਊਗਾ?
ਉਹ ਤੇ ਪੁੱਤ ਮੈਂ ਸਾਰਾ ਕੁਝ ਸਮਝਦੀ ਆ। ਅੱਜ ਮੇਰਾ ਪੁੱਤ ਚੱਜ ਦਾ ਹੁੰਦਾ ਤੇ ਇੰਨੀ ਨੌਬਤ ਹੀ ਨਾ ਪਹੁੰਚਦੀ ਇੱਥੋਂ ਤੱਕ।
ਮੰਮੀ ਤੁਸੀਂ ਫੇਰ ਪੁਰਾਣੀਆਂ ਗੱਲਾਂ ਲੈ ਕੇ ਬਹਿ ਗਏ। ਤੁਹਾਨੂੰ ਮੈਂ ਕਿੰਨੀ ਵਾਰੀ ਕਿਹਾ ਵਾ, ਤੁਸੀਂ ਇਹ ਪੁਰਾਣੀਆਂ ਗੱਲਾਂ ਨਾ ਛੇੜਿਆ ਕਰੋ। ਅਸੀਂ ਜਿੱਚ ਵੀ ਹੈਗੇ ਆ, ਬੜੇ ਖੁਸ਼ ਹੈਗੇ।
ਬੇਟਾ, ਅੱਜ ਤੇ ਨਾਂ ਲੈ ਲਿਆ ਤੂੰ, ਦੁਬਾਰਾ ਮੁੰਡੇ ਦਾ ਨਾਂ ਨਹੀਂ ਲੈਣਾ ਤੂੰ। ਉਹ ਪਿਓ ਨੂੰ ਵੱਧ ਕਰੂਗੀ, ਉਹਨੂੰ ਵੀ ਫਿਕਰ ਆ। ਤੂੰ ਕੋਈ ਟੈਨਸ਼ਨ ਨਾ ਲਿਆ ਕਰ, ਅਗਲੀ ਸਿਆਣੀ ਆ, ਜ਼ਰੂਰ ਜਵਾਬ ਨੇ ਆ।
ਪਾਪਾ ਮੇਰੀ ਗੱਲ ਸੁਣੋ। ਮੰਮੀ ਮੈਨੂੰ ਕੁਛ ਨਹੀਂ ਚਾਹੀਦਾ, ਮੈਨੂੰ ਸਿਰਫ ਤੁਹਾਡੇ ਦੋਵਾਂ ਦਾ ਪਿਆਰ ਚਾਹੀਦਾ। ਤੁਸੀਂ ਮੇਰੇ ਨਾਲ ਖਲੋਤੇ ਹੋ ਨਾ, ਮੈਨੂੰ ਦੁਨੀਆ 'ਚ ਕਿਸੇ ਦੀ ਲੋੜ ਨਹੀਂ, ਬਸ।
ਉਹ ਤੇ ਪੁੱਤ ਠੀਕ ਆ, ਤੇਰੀ ਸਾਰੀ ਗੱਲ ਠੀਕ ਆ, ਮੰਨਦੇ ਆ।
ਬਸ ਇਹੀ ਕੁਛ ਚਾਹੀਦਾ ਮੰਮੀ ਮੈਨੂੰ।
ਬਹੁਤ ਚੰਗੀ ਧੀ ਹੈ ਸਾਡੀ।
ਚਲੋ ਮੰਮੀ, ਆਪਾਂ ਹੁਣ ਰੋਟੀ ਬਣਾਈਏ ਤੇ ਖਾਈਏ।
ਚਲੋ ਪੁੱਤ ਬਣਾ ਲਓ।
ਹਾਂਜੀ ਮੰਮੀ, ਨਾਲੇ ਸਿਮਰਤ ਆਈ ਨਹੀਂ ਅਜੇ?
ਨਹੀਂ ਪੁੱਤ, ਹਲੇ ਨਹੀਂ ਆਈ।
ਮੰਮੀ ਇੰਨਾ ਟਾਈਮ ਹੋ ਗਿਆ।
ਆ ਜਾਂਦੀ ਪੁੱਤ, ਆ ਜਾਂਦੀ ਆ।
ਤੁਸੀਂ ਨਾ ਉਹਨੂੰ ਸਮਝਾ ਲਓ ਹੁਣ ਦੋਵੇਂ ਜਾਣੇ। ਜੇ ਤੁਸੀਂ ਨਹੀਂ ਨਾ ਸਮਝਾਉਣਾ ਤੇ ਮੈਂ ਉਹਦੀ ਭੂਆ ਨੂੰ ਕਹਿ ਦੇਣਾ ਅੱਜ।
ਨਹੀਂ ਪੁੱਤ, ਭੂਆ ਨੂੰ ਨਹੀਂ ਕਹਿਣਾ, ਕੋਈ ਗੱਲ ਨਹੀਂ, ਅਸੀਂ ਆਪੇ ਸਮਝਾ ਦਾਂਗੇ।
ਮੰਮੀ ਜਵਾਨ ਧੀ ਆ, ਟਾਈਮ ਨਾਲ ਘਰ ਆਵੇ। ਵੇਖੋ ਟਾਈਮ ਕਿੰਨਾ ਹੋ ਗਿਆ, ਕਾਲਜ ਕਿਹੜੇ ਵੇਲੇ ਦਾ ਬੰਦ ਹੋ ਗਿਆ ਹੈ।
ਸਾਰਾ ਕੁਝ ਪੁੱਤ ਸਮਝਦੇ ਆ, ਆ ਜਾਂਦੀ ਆ, ਕੋਈ ਨਹੀਂ, ਆਉਂਦੀ ਹੋਣੀ ਆ ਰਸਤੇ 'ਚ।
ਨਾਲੇ ਮੰਮੀ ਮੇਰੀ ਗੱਲ ਸੁਣੋ, ਮੈਂ ਸਿਮਰਤ ਦੇ ਲਿਆਂਦੇ ਦੋ ਤਿੰਨ ਸੂਟ, ਤੇ ਮੈਂ ਉਹਦੇ ਸੂਟ ਸੀ ਕੇ ਨਾ ਉਹਨੂੰ ਰਾਤੀ ਦਵਾਂਗੀ, ਤੇ ਕੱਲ ਤੋਂ ਉਹਨੂੰ ਕਹਿ ਦੋ ਕਿ ਸੂਟ ਪਾ ਕੇ ਜਾਵੇ।
ਹਾਂਜੀ। ਚੱਲ ਪੁੱਤ, ਜਿੱਦਾਂ ਤੈਨੂੰ ਠੀਕ ਲੱਗਦਾ ਵਾ।
ਪਤਾ ਕੀ ਆ, ਕੱਲ ਨੂੰ ਲੋਕੀ ਗੱਲਾਂ ਕਰਨ ਕਿ ਪਿਓ ਸਿਰ ਤੇ ਨਹੀਂ, ਕੁੜੀ ਕਿਹੋ ਜਿਹੇ ਕੱਪੜੇ ਪਾ ਕੇ ਜਾਂਦੀ ਆ।
ਹਾਂ
ਅੱਜ ਕੱਲ ਤੁਹਾਨੂੰ ਪਤਾ ਕੀ ਚੱਲ ਗਏ ਆ, ਉਹ ਨਿੱਕੇ ਨਿੱਕੇ ਕ੍ਰੌਪ ਟੌਪ, ਉਹ ਚੰਗੇ ਲੱਗਦੇ ਸਾਡੇ ਖਾਨਦਾਨ ਦੀਆਂ ਕੁੜੀਆਂ ਨੂੰ?
ਹਾਂ, ਚੱਲ ਪੁੱਤ ਸਮਝਾਵਾਂਗੇ ਉਹਨੂੰ ਵੀ।
ਨਹੀਂ, ਤੁਸੀਂ ਉਹਨੂੰ ਸਮਝਾਓ, ਤੁਹਾਡੇ ਲਾਡ ਕਰਕੇ ਵਿਗੜੀ ਆ।
ਨਹੀਂ ਪੁੱਤ, ਕੋਈ ਗੱਲ ਨਹੀਂ, ਸਮਝਾਵਾਂਗੇ।
ਤੁਸੀਂ ਮੈਨੂੰ ਕਹਿ ਦਿੰਦੇ ਹੋ, ਪਰ ਸਿਮਰਤ ਨੂੰ ਨਹੀਂ ਤੁਸੀਂ ਕਹਿੰਦੇ।
ਪੁੱਤ ਕੀ ਕਵਾਂ ਉਹਨੂੰ ਮੈਂ? ਮੈਂ ਪਿਓ ਤੇ ਅੱਗੇ ਨਹੀਂ ਸਿਰ ਤੇ, ਤੇ ਮੈਂ ਉਹਨੂੰ ਜੇ ਜ਼ਿਆਦਾ ਨੋਕਾ ਟੋਕੀ ਕਰਾਂਗੀ ਤੇ ਬੁਰਾ ਭਲਾ ਕਹਾਂਗੀ ਤੇ ਗੁੱਸਾ ਕਰੇਗੀ। ਕੀ ਕਰਾਂ ਮੈਂ ਦੱਸ?
ਇਹ ਕਿਹੋ ਜਿਹੀਆਂ ਗੱਲਾਂ ਲੈ ਕੇ ਬਹਿ ਗਈਆਂ ਜੇ? ਜੋ ਕੁੜੀ ਪਾਉਂਦੀ ਉਹਨੂੰ ਪਾਉਣ ਦਿਓ, ਉਹਨੂੰ ਕੁਝ ਨਹੀਂ ਕਹਿਣਾ ਤੁਹਾਂ। ਮੈਂ ਬੈਠਾ ਵਾਂ, ਮੇਰੀ ਧੀ ਨੂੰ ਕੋਈ ਕਹਿ ਕੇ ਤੇ ਦਿਖਾਵੇ, ਉਹਨੂੰ ਕੁਝ ਨਹੀਂ ਕਹਿਣਾ, ਉਹਨੂੰ ਜੋ ਕਰਦੀ ਕਰਨ ਦੇ।
ਚਲੋ ਪਾਪਾ, ਤੁਸੀਂ ਭੂਏ ਚੜਾਇਆ ਵਾ, ਮੈਂ ਕੀ ਕਵਾਂ ਹੁਣ। ਚਲੋ ਮੈਂ ਚਾਹ ਬਣਾਉਣੀ ਆ ਤੇ ਆਪਾਂ ਪੀਨੇ ਆ, ਠੀਕ ਆ?
ਕੁੜੀ ਨੂੰ ਵੱਧ ਵੱਧ ਬੋਲਦੀ, ਕੀ ਕਹੀਏ?
ਇਹਨੇ ਨਹੀਂ ਚੈਨ ਨਾਲ ਬਹਿਣਾ, ਇਹਨੇ ਰੋਟੀ ਬਣਾਉਣੀ ਆ ਤੇ ਹੁਣੇ ਇਹਨੇ ਮਸ਼ੀਨ ਤੇ ਬਹਿ ਜਾਣਾ।
ਹੂੰ।
ਮੈਂ ਕਹਿੰਦੀ ਥੋੜਾ ਆਰਾਮ ਕਰ ਲਾ, ਪਰ ਨਹੀਂ, ਇਹ ਨਹੀਂ ਸੁਣਦੀ ਗੱਲ।